ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ। ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ। ਗਾਇਕ ਨੇ ਕਹਿਣਾ, ਭੇਡ ਕਹਿਣਾ ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਪੰਜਾਬੀ ਗਾਇਕ ਜੈਜੀ ਬੀ ਦੇ ਨਵੇਂ ਗੀਤ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਹੈ। ਦਸ ਮਾਰਚ ਨੂੰ ਰਿਲੀਜ਼ ਹੋਣ ਵਾਲੇ ਜੈਜੀ ਬੀ ਦੇ ਗੀਤ ਮੜਕ ਸ਼ੌਕੀਨਾਂ ਦੀ ਤੂੰ ਵੀ ਜਾਣਦੀ ਭੇਡੇ ਦਾ ਦਿਸ਼ਾ ਟਰੱਸਟ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਮਹਿਲਾਵਾਂ ਬਾਰੇ ਗੀਤ ਵਿੱਚ ਬੋਲੀ ਮਾੜੀ ਸ਼ਬਦਾਵਲੀ ਦੇ ਵਿਰੋਧ ਵਿੱਚ ਦਿਸ਼ਾ ਟਰੱਸਟ ਨੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੂੰ ਜੈਜੀ ਬੀ ਖਿਲਾਫ ਕਾਰਵਾਈ ਕਰਨ ਲਈ ਮੰਗ ਪੱਤਰ ਦਿੱਤਾ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਦਿਸ਼ਾ ਟਰੱਸਟ ਨੂੰ ਇਹ ਭਰੋਸਾ ਦਿੱਤਾ ਗਿਆ ਹੈ ਕਿ ਇਸ ਗੀਤ ਖਿਲਾਫ ਕਾਰਵਾਈ ਕਰਦੇ ਹੋਏ ਗਾਇਕ ਜੈਜੀ ਬੀ ਨੂੰ ਨੋਟਿਸ ਭੇਜਿਆ ਜਾਵੇਗਾ।
ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਜਿਹੜੀ ਹੁੰਦੀ ਹੈ ਬਹੁਤ ਵੱਡੀ ਇੱਜ਼ਤ ਹੈ। ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ। ਰੱਬ ਤੋਂ ਬਾਅਦ ਕਹਿੰਦੇ ਕਿ ਔਰਤ ਦਾ ਦੂਜਾ ਨਾਂ ਆਉਂਦਾ ਆ। ਅਤੇ ਇਹ ਤੁਸੀਂ ਕਿਸੇ ਮਤਲਬ ਇੱਦਾਂ ਗਾਇਕ ਨੇ ਕਹਿਣਾ, ਭੇਡ ਕਹਿਣਾ ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਤੇ ਐਕਸ਼ਨ ਹੋਊ ਮੈਮ ਇਹ 'ਤੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ ਅਤੇ ਇਸ ਚੀਜ਼ ਦੀ ਜਵਾਬਦਾਰੀ ਉਹਨਾਂ ਨੂੰ ਦੇਣੀ ਪੈਣੀ ਹੈ ਔਰ ਜੋ ਵੀ ਇਹਨਾਂ ਦੇ ਇੰਡਸਟਰੀ ਦੇ ਅੰਦਰ ਫਿਰ ਸੈਂਸਰਸ਼ਿਪ ਹੋਏਗੀ, ਉਹਨਾਂ ਨੂੰ ਇਹ ਦੱਸ ਕੇ ਉਹਨਾਂ ਤੋਂ ਐਕਸ਼ਨ ਮੰਗਿਆ ਜਾਏਗਾ।
ਕਿਉਂਕਿ ਤੁਹਾਨੂੰ ਕੁਰਸੀ ਵੀ ਬੜੀ ਇਸ ਕਰਕੇ ਹੈ ਕਿ ਪੀੜਤ ਮਹਿਲਾਵਾਂ ਦੇ ਜਿਹੜੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਆਵਾਜ਼ ਉਠਾਓ। ਬਹੁਤ ਸਾਰੇ ਮਰਦ ਵੀ ਪੀੜਤ ਨੇ, ਕਿਤੇ ਨਾ ਕਿਤੇ ਉਹ ਵੀ ਤੁਹਾਡੇ ਕੋਲ ਆਉਂਦੇ ਉਹਨਾਂ ਨੂੰ ਸ਼ਿਕਾਇਤ ਲੈ ਕੇ ਜਾਂ ਸਿਰਫ ਮਹਿਲਾਵਾਂ ਹੀ ਆਉਂਦੀਆਂ ਨੇ?
ਦੇਖੋ, ਇੱਦਾਂ ਹੈ ਕਿ ਇਹ ਤਾਂ ਹੈ ਨਹੀਂ ਗਾ ਵੀ ਇਕੱਲਾ ਮਰਦ, ਮਤਲਬ ਮਰਦ ਨਹੀਂ ਪੀੜਤ ਹੁੰਦਾ।
ਜੀ।
ਕੁਛ ਪਰਸੈਂਟੇਜ ਐਸਾ ਵੀ ਹੈ ਸੁਸਾਇਟੀ ਦੇ ਅੰਦਰ ਕਿ ਜਦੋਂ ਮਰਦ ਵੀ ਪੀੜਤ ਹੈ, ਕਿਉਂਕਿ ਗਰਲਸ ਜਿਹੜੀ ਉਹਨਾਂ ਵੀ ਉਹ ਵੀ ਵਧੀਕੀਆਂ ਕਰ ਜਾਂਦੀਆਂ ਨੇ। ਅਤੇ ਮੈਂ ਤਾਂ ਕਹਾਂਗੀ ਜੇ ਪੱਖ ਦੋਵਾਂ ਦਾ ਸੁਣਨਾ ਚਾਹੀਦਾ ਔਰ ਜੇ ਕੁੜੀ ਦੀ ਵਧੀਕੀ ਹੈ, ਘੂਰਨਾ ਤਾਂ ਉਹਨੂੰ ਵੀ ਪੈਣਾ ਹੀ ਹੈ। ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ। ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ। ਗਾਇਕ ਨੇ ਕਹਿਣਾ, ਭੇਡ ਕਹਿਣਾ ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਪੰਜਾਬੀ ਗਾਇਕ ਜੈਜੀ ਬੀ ਦੇ ਨਵੇਂ ਗੀਤ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਹੈ। ਦਸ ਮਾਰਚ ਨੂੰ ਰਿਲੀਜ਼ ਹੋਣ ਵਾਲੇ ਜੈਜੀ ਬੀ ਦੇ ਗੀਤ ਮੜਕ ਸ਼ੌਕੀਨਾਂ ਦੀ ਤੂੰ ਵੀ ਜਾਣਦੀ ਭੇਡੇ ਦਾ ਦਿਸ਼ਾ ਟਰੱਸਟ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਮਹਿਲਾਵਾਂ ਬਾਰੇ ਗੀਤ ਵਿੱਚ ਬੋਲੀ ਮਾੜੀ ਸ਼ਬਦਾਵਲੀ ਦੇ ਵਿਰੋਧ ਵਿੱਚ ਦਿਸ਼ਾ ਟਰੱਸਟ ਨੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੂੰ ਜੈਜੀ ਬੀ ਖਿਲਾਫ ਕਾਰਵਾਈ ਕਰਨ ਲਈ ਮੰਗ ਪੱਤਰ ਦਿੱਤਾ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਦਿਸ਼ਾ ਟਰੱਸਟ ਨੂੰ ਇਹ ਭਰੋਸਾ ਦਿੱਤਾ ਗਿਆ ਹੈ ਕਿ ਇਸ ਗੀਤ ਖਿਲਾਫ ਕਾਰਵਾਈ ਕਰਦੇ ਹੋਏ ਗਾਇਕ ਜੈਜੀ ਬੀ ਨੂੰ ਨੋਟਿਸ ਭੇਜਿਆ ਜਾਵੇਗਾ।
ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਜਿਹੜੀ ਹੁੰਦੀ ਹੈ ਬਹੁਤ ਵੱਡੀ ਇੱਜ਼ਤ ਹੈ।
ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ, ਰੱਬ ਤੋਂ ਬਾਅਦ ਕਹਿੰਦੇ ਕਿ ਔਰਤ ਦਾ ਦੂਜਾ ਨਾਂ ਆਉਂਦਾ ਆ। ਤੇ ਤੁਸੀਂ ਕਿਸੇ ਮਤਲਬ ਇੱਦਾਂ ਗਾਇਕ ਨੇ ਕਹਿਣਾ, ਭੇਡ ਕਹਿਣਾ ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਤੇ ਐਕਸ਼ਨ ਹੋਊ ਮੈਮ ਇਹ 'ਤੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਤੇ ਇਸ ਚੀਜ਼ ਦੀ ਜਵਾਬਦਾਰੀ ਉਹਨਾਂ ਨੂੰ ਦੇਣੀ ਪੈਣੀ ਹੈ ਔਰ ਜੋ ਵੀ ਇਹਨਾਂ ਦੇ ਇੰਡਸਟਰੀ ਦੇ ਅੰਦਰ ਫਿਰ ਸੈਂਸਰਸ਼ਿਪ ਹੋਏਗੀ, ਉਹਨਾਂ ਨੂੰ ਵੀ ਦੱਸ ਕੇ ਉਹਨਾਂ ਤੋਂ ਐਕਸ਼ਨ ਮੰਗਿਆ ਜਾਏਗਾ।
ਕਿਉਂਕਿ ਤੁਹਾਨੂੰ ਕੁਰਸੀ ਵੀ ਬੜੀ ਇਸ ਕਰਕੇ ਹੈ ਕਿ ਪੀੜਤ ਮਹਿਲਾਵਾਂ ਦੇ ਜਿਹੜੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਆਵਾਜ਼ ਉਠਾਓ। ਬਹੁਤ ਸਾਰੇ ਮਰਦ ਵੀ ਪੀੜਤ ਨੇ, ਕਿਤੇ ਨਾ ਕਿਤੇ ਉਹ ਵੀ ਤੁਹਾਡੇ ਕੋਲ ਆਉਂਦੇ, ਉਹਨਾਂ ਨੂੰ ਸ਼ਿਕਾਇਤ ਲੈ ਕੇ, ਜਾਂ ਸਿਰਫ ਮਹਿਲਾਵਾਂ ਹੀ ਆਉਂਦੀਆਂ ਨੇ?
ਦੇਖੋ, ਇੱਦਾਂ ਹੈ ਕਿ ਇਹ ਤਾਂ ਹੈ ਨਹੀਂ ਗਾ ਵੀ ਇਕੱਲਾ ਮਰਦ, ਮਤਲਬ ਮਰਦ ਨਹੀਂ ਪੀੜਤ ਹੁੰਦਾ।
ਜੀ
ਕੁਛ ਪਰਸੈਂਟੇਜ ਐਸਾ ਵੀ ਹੈ ਸੁਸਾਇਟੀ ਦੇ ਅੰਦਰ ਕਿ ਜਦੋਂ ਮਰਦ ਵੀ ਪੀੜਤ ਹੈ, ਕਿਉਂਕਿ ਗਰਲਸ ਜਿਹੜੀਆਂ ਉਹਨਾਂ ਵੀ ਉਹ ਵੀ ਵਧੀਕੀਆਂ ਕਰ ਜਾਂਦੀਆਂ ਨੇ। ਤੇ ਮੈਂ ਤਾਂ ਕਹਾਂਗੀ ਜੇ ਪੱਖ ਦੋਵਾਂ ਦਾ ਸੁਣਨਾ ਚਾਹੀਦਾ ਔਰ ਜੇ ਕੁੜੀ ਦੀ ਵਧੀਕੀ ਹੈ, ਘੂਰਨਾ ਤਾਂ ਉਹਨੂੰ ਵੀ ਪੈਣਾ ਹੀ ਹੈ।
ਜੀ।
ਹਾਂਜੀ।